ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਖਾਸ ਸ਼ਹਿਰ ਸ੍ਰੀ ਤਰਨਤਾਰਨ ਸਾਹਿਬ ਪਹੁੰਚੇ ਆ, ਠੀਕ ਆ ਜੀ, ਨੇੜੇ ਗੋਇੰਦਵਾਲ ਬਾਈਪਾਸ, BS Gill rotavator ਵਾਲੀ ਗਲੀ, ਸਾਹਿਬ ਸਿੰਘ ਵੀਰ ਦੇ ਫਾਰਮ ਤੇ ਆਏ ਆ। ਦੋਸਤੋ, ਅੱਜ ਟੋਟਲ ਤਿੰਨ ਝੋਟੀਆਂ ਵਿਖਾਈਆਂ ਨੇ ਸਾਰੇ ਵੀਰਾਂ ਨੂੰ। ਇੱਕ ਵੈੜ ਇਹਨਾਂ ਦੇ ਕੋਲੇ ਵਿਕਾਊ ਆ ਤੇ ਇੱਕ ਨੀਲੀ ਰਾਵੀ ਦੀ ਝੋਟੀ ਵੀਰਾਂ ਨੂੰ ਵਿਖਾ ਰਹੇ ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਝੋਟੀ ਸੂਈ ਆ। ਤੇ ਵੀਰ ਸਾਹਿਬ, ਕੀ ਹਾਲ ਜੇ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ। ਵੀਰ ਸਾਹਿਬ, ਇਹ ਝੋਟੀ ਜਿਵੇਂ ਤੁਸੀਂ ਦੱਸਿਆ ਵੀ ਮੂੰਹੋਂ ਦੰਦੀ ਚੌਗੀ ਆ।
ਚੌਗੀ ਆ ਜੀ, ਇਹ ਚਾਰ ਦੰਦ ਆ।
ਚਾਰ ਦੰਦ ਕੱਟੀ ਆ, ਮਗਰ ਵੀ ਕੱਟੀ ਨੀਲੀ ਰਾਵੀ ਦੀ।
ਮਗਰ ਵੀ ਕੱਟੀ ਜੇ।
ਲਓ ਜੀ, ਮਗਰ ਵੀ ਨੀਲੀ ਰਾਵੀ ਦੀ ਕੱਟੀ ਆ ਗਈ ਹੈ, ਠੀਕ ਆ ਜੀ।
ਤੇ ਬੌਲੇ ਤੇ ਜੇ 4 ਦਿਨ ਹੋਏ ਸੂਈ ਨੂੰ।
ਅੱਛਾ ਜੀ।
ਹਾਂਜੀ, ਬਹੁਤ ਠੰਡੀ ਧੀਰੀ ਆ।
ਠੀਕ ਹੈ ਭਰਾ। ਲਓ ਜੀ, ਚੋਣ ਚਾਣ ਬਿਲਕੁਲ ਬੰਬੇ ਪਾਸ।
ਹਾਂ, ਜਿੱਦਾਂ ਮਰਜ਼ੀ ਲਓ ਜੀ। ਇੱਕ ਨੰਬਰ ਆ ਜੀ ਚੋਣ, ਇੱਕ ਨੰਬਰ।
ਆਹ ਦੇਖੋ ਜੀ। ਸੋ ਚਵਾਈ ਮੇਰਾ ਭਰਾ, ਠੀਕ ਆ ਜੀ, ਪਹਿਲਣ ਕੱਟੀ ਆ, ਭਾਵੇਂ ਬੱਚਾ ਭਾਵੇਂ ਛੱਡੋ ਚਾਹੇ ਨਾ ਛੱਡੋ, ਉਦਾਂ ਵੀ ਬੈਠ ਕੇ ਥੱਲੇ ਚਵਾਈ ਕਰ ਲਓਗੇ, ਆਂਦੀ ਕੁਛ ਨਹੀਂ ਗੀ, ਠੀਕ ਆ ਜੀ।
ਛੱਡੋ ਨਾ ਛੱਡੋ,
ਸੀਲੀਆਂ ਸੂਲੀਆਂ ਬਹੁਤ ਆ ਝੋਟੀ ਦੇ ਵਿੱਚ।
ਜੇ ਦੀ ਮਰਜ਼ੀ ਬੈਠਾ ਰਹੋ ਜੇ।
ਆਹ ਦੇਖੋ,
ਲਓ ਜੀ।
ਆਹ ਮਾਰੋ ਨਿਗਾਹ, ਠੀਕ ਆ ਜੀ। ਆਹ ਦੇਖੋ, ਬਿਲਕੁਲ ਜੀ, ਆ ਓਕੇ ਰਿਪੋਰਟਾਂ ਨੇ ਜੀ। 7 ਕਿਲੋ ਬੋਲਾ ਦੱਸਿਆ ਜੀ,
ਅਜੇ ਵੀਰ ਜੀ ਹਾਜ਼ਰ ਜਿਹੜਾ ਪੱਕਾ।
7 ਕਿਲੋ।
ਹਾਂਜੀ, ਮਗਰ ਕੱਟੀ ਬਹੁਤ ਸ਼ਾਨਦਾਰ ਆ ਗਈ, ਚੌਥੇ ਦਿਨ ਦੀ ਸੂਈ ਜੇ ਝੋਟੀ।
ਮਗਰ ਕੱਟੀ ਬਹੁਤ ਸ਼ਾਨਦਾਰ, ਵੇਖੋ ਮੇਰੇ ਵੀਰ। ਆਹ ਲਓ ਜੀ, 4 ਦਿਨਾਂ ਦੀ ਸੂਈ ਹੈ, 4 ਦਿਨਾਂ ਦਾ ਬੱਚਾ ਚੈੱਕ ਕਰੋ। ਨੀਲੀ ਰਾਵੀ ਦੀ ਬਿਲਕੁਲ ਸੱਜੇ ਪਾਸੇ ਟੇਢਾ ਕੱਟ, ਡਿੰਗਾ ਚੀਰ, ਮਗਰ ਕੱਟੀ ਆ। ਵੀਰ ਸਾਹਿਬ, ਇੱਕ ਵਾਰੀ ਐਨੂੰ ਲਿਆਇਓ ਜੇ, ਮਾੜਾ ਤੋਰ ਕੇ ਦਿਖਾ ਦਈਏ। ਸੋ ਡਿਮਾਂਡ ਇਹਦੀ ਵੀਰ ਭਾਵੇਂ 95 ਤੁਸੀਂ ਦੱਸਿਆ ਵੀ, ਭਾਵੇਂ ਲੱਖ ਕਰਾ ਲਓ, ਹਨਾ।
ਹਾਂਜੀ,
ਅੱਜ ਦੇ ਦਾਂਗੇ ਕਿੰਨੇ ਦੀ ਜੈਸ ਨੂੰ?
85,000 ਦੀ ਵੀਰ ਜੀ ਹਾਂ ਨਾ ਦੇ ਦੇਣੀ ਆ।
85 ਦੀ।
ਹਾਂਜੀ,
ਲਓ ਜੀ, 85,000 ਦੀ ਅੱਜ ਇਹ ਫਾਈਨਲ ਆਪਣੇ ਭਰਾਵਾਂ ਨੂੰ ਝੋਟੀ ਮਿਲ ਜੂਗੀ। ਸੋ ਸ਼ਾਨਦਾਰ ਕੁਆਲਿਟੀ ਦੇ ਵਿੱਚ,
ਬਹੁਤ ਜ਼ਿਆਦੀ ਠੰਡੀ ਧੀਰੀ ਜੇ ਭਾਜੀ, ਬਹੁਤ ਜ਼ਿਆਦੀ ਕੱਟੀ ਕੱਟੀ।
ਹਾਂ ਨਹੀਂ, ਬਹੁਤ ਪਿਆਰੀ ਕੱਟੀ ਹੈ।
ਹਾਂਜੀ,
ਹਾਂ, ਮੋੜਿਓ ਜੀ ਵੀਰ ਇੱਕ ਵਾਰੀ। ਵੀਰ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ। ਵੀਰ ਸਾਹਿਬ, ਇਹ ਵੈੜ ਆਪਣੇ ਕੋਲ ਜਰਸੀ ਆ ਗਈ ਹੈ ਨਾ, ਦੂਜਾ ਸੂਆ।
ਹਾਂਜੀ, ਜਰਸੀ ਦੂਜਾ ਸੂਆ ਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਕਿਉਂ ਆ 4 ਦਿਨ ਹੋਏ ਜੇ ਭਾਜੀ,
4 ਦਿਨ ਹੋ ਗਏ ਆ। ਮਗਰ ਆਹ ਵੱਛੀ ਆ ਗਈ ਹੈ ਜੀ।
ਮਗਰ ਵੱਛੀ ਆ ਗਈ ਜੀ ਆ ਵਾਲੀ।
ਲਓ ਜੀ, ਆਹ ਵੱਛੀ ਹੈ ਮਗਰ, ਠੀਕ ਆ ਜੀ।
ਹਾਂਜੀ,
ਇਸ ਵਕਤ ਤਾਂ ਫਿਰ ਬੌਲੇ ਬੂਲੇ ਦੇ ਵਿੱਚ ਹੀ ਹੈ।
ਅਜੇ ਬੋਲਾ ਵੀਰ ਜੀ 18 ਹੋ ਜੇ 20 ਹੋ ਜੇ,
ਲਓ ਜੀ, 18-20 ਲੀਟਰ ਬੌਲੇ ਬੌਲਾ ਕਰਮ ਵਾਲੀ ਥੱਲੇ। ਇੱਕ ਦੋ ਗੇੜੇ ਕਢਾ ਕੇ ਮਾੜਾ ਤਸੱਲੀ ਨਾਲ ਦਿਖਾ ਦਈਏ, ਠੀਕ ਆ ਜੀ। ਲੇਵੇ ਲੂਵੇ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆ ਭਰਾਵਾਂ ਨੂੰ।
ਬਹੁਤ ਜ਼ਿਆਦੀ ਚੰਗੀ ਹੈ ਜੀ,
ਬਾਕੀ ਚਵਾਈ ਚਵੂਈ ਦੀ ਬਿਲਕੁਲ ਇੱਕ ਨੰਬਰ ਹਨਾ ਜੀ।
ਬੜੀ ਜ਼ਿਆਦੀ ਚੰਗੀ ਹੈ।
ਲੈ ਵੀ ਆਹ ਫੇਸ ਕੁਆਲਿਟੀ ਆ, ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ, ਠੀਕ ਆ ਜੀ। ਬਾਕੀ ਭਾਂਡਾ ਭੁੰਡਾ ਇੱਕ ਵਾਰੀ ਪੂਰਾ ਤਸੱਲੀ ਨਾਲ ਦੇਖ ਲਓ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਬੜਾ ਟਿਕਾਣੇ ਤੇ ਲੇਵਾ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਆਹ ਵੇਖੋ ਮੇਰੇ ਭਰਾ ਡਿਜ਼ਾਈਨ ਲੇਵੇ ਦਾ, ਕਰੋ ਚੈੱਕ। ਮਤਲਬ 18 ਲੀਟਰ ਤੋਂ ਵੀਰਾਂ ਦਾ ਵੀ ਬਾਰ-ਬਾਰ ਇਸ ਵਕਤ ਬੋਲੇ ਬੋਲਾ ਇਹਦੇ ਥੱਲੇ, ਠੀਕ ਆ।
ਬੋਲਾ ਜੀ, ਬੋਲਾ ਜੇ, 4 ਦਿਨ ਦੀ ਸੂਈ ਜੇ।
ਅੱਜ ਮੁੱਲ ਵੀਰੇ ਕੀ ਕਰਤਾ ਜੀ ਇਸ ਨੂੰ?
ਮੁੱਲ 55,000 ਦੀ ਹਾਂ ਨਾ ਭਾਜੀ, ਜੈਸ ਨੋ ਜੀ।
ਲਓ ਜੀ, 55,000 ਦੀ ਇਹ ਯੈਸ ਨੂੰ ਹੀ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ।
ਹਾਂਜੀ,
ਥੋੜਾ ਗਾਂਹ ਤੋਰ ਕੇ ਦਿਖਾ ਦਿਓ, ਠੀਕ ਆ ਜੀ। ਮਗਰ ਵੱਛੀ ਏ, ਸਿਰਫ 55,000 ਦੀ ਇਹ ਵੈੜ ਮਿਲ ਜੂਗੀ।
ਜੈਸ ਨੋ ਜੀ।
18 ਲੀਟਰ ਬੌਲਾ, 55,000 ਮੁੱਲ। ਆਹ ਦੇਖੋ ਜੀ, ਠੀਕ ਆ ਜੀ, ਕਰੋ ਚੈੱਕ। ਆਹ ਦੇਖੋ।